ਦੋਸਤੋ ਬੀਤੇ ਦਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਨੂੰ ਕਿ ਤੁਸੀਂ ਵੀ ਦੇਖਿਆ ਹੋਵੇਗਾ ਜੋ ਕਿ ਪਾਤੜਾਂ ਦੇ ਦੋ ਵਿਅਕਤੀਆਂ ਦੀ ਹੈ ਜਿਨ੍ਹਾਂ ਨੇ ਕਿ 65000 ਰੁਪਏ ਚੋਰੀ ਹੋਣ ਕਰਕੇ ਖੁਦ ਖੁਸ਼ੀ ਕਰ ਲਈ ਹੈ ਇਹ ਦੋ ਵਿਅਕਤੀ ਡਰਾਈਵਰ ਸਨ ਜੋ ਕਿ ਇੱਕ ਪੁਲਿਸ ਵਾਲੇ ਦਾ ਟਰੱਕ ਚਲਾਉਂਦੇ ਸਨ ਅਤੇ ਇਹਨਾਂ ਦੇ ਟਰੱਕ ਦੇ ਵਿੱਚੋਂ 65000 ਰੁਪਏ ਦੀ ਪੇਮੈਂਟ ਚੋਰੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਕਿ ਟਰੱਕ ਮਾਲਕਾਂ ਦੇ ਵੱਲੋਂ ਇਹਨਾਂ ਨਾਲ ਕਾਫੀ ਕੁੱਟਮਾਰ ਕੀਤੀ ਗਈ ਅਤੇ ਜਿਸ ਤੋਂ ਬਾਅਦ ਇਹਨਾਂ ਦੋ ਵਿਅਕਤੀਆਂ ਨੇ ਜ਼ਹਿਰੀਲੀਆਂ ਗੋਲੀਆਂ ਖਾ ਕੇ ਆਪਣੀ ਜ਼ਿੰਦਗੀ ਸਮਾਪਤ ਕਰ ਲਈ ਹੈ ਅਤੇ ਹੁਣ ਤੋਂ ਅੰਦਾਜ਼ਾ ਦਈਏ ਦੀ ਕੁੜੀ ਤੁਸੀਂ ਅੱਗੇ ਆਪ ਹੀ ਦੇਖ ਲਵੋ ਦਵਿੰਦਰ ਸਿੰਘ ਮੇਰੇ ਫਾਦਰ ਸਾਹਿਬ ਨੇ ਠੀਕ ਹੈ ਉਹਨਾਂ ਨੇ ਜਦੋਂ ਗੱਡੀ ਭਰ ਕੇ ਲੈ ਕੇ ਤੁਰੇ ਨੇ ਹੁਸ਼ਿਆਰਪੁਰ ਖਾਲੀ ਕਰਕੇ ਜਦੋਂ ਪਿਆਜ਼ ਭਰਿਆ ਹੋਇਆ ਸੀਗਾ ਖਾਲੀ ਕਰਕੇ ਗੱਡੀ ਉਹ ਲੁਧਿਆਣੇ ਲੈ ਗਏ ਨੇ ਲੁਧਿਆਣੇ ਲੈ ਕੇ ਗਏ ਨੇ ਜਦੋਂ ਲੁਧਿਆਣੇ ਜਾ ਕੇ ਉਹ ਸੌਂਗੇ ਰਾਤ ਨੂੰ ਪ੍ਰਾਤ ਨੂੰ ਸੌਂਗੇ ਉਹਨਾਂ ਕੋਲ 65000 ਰੁਪਿਆ ਸੀਗਾ ਠੀਕ ਹੈ ਪਾੜਾ ਮਿਲਿਆ ਸੀ 65000 ਰੁਪਿਆ ਗੱਡੀ ਦੇ ਵਿੱਚੋਂ ਚੋਰੀ ਹੋ ਗਿਆ ਚੋਰੀ ਹੋਣ ਤੋਂ ਬਾਅਦ ਸਵੇਰੇ ਮੇਰੇ ਡੈਡੀ ਨਾਲ ਗੱਲ ਹੋਈ ਹੈ ਮੈਨੂੰ ਕਹਿੰਦੇ ਵੀ ਮੇਗਾ ਡੈਡੀ ਕਿਵੇਂ ਹੋ ਕਹਿੰਦੇ ਵੀ ਪੁੱਤਰ ਐਨਾ ਨੇ ਕਰਕੇ ਆ ਗੱਲ ਹੋ ਗਈ ਮੈਂ ਉਹਨਾਂ ਨੂੰ ਕਿਹਾ ਮੇਗਾ ਡੈਡੀ ਕੋਈ ਗੱਲ ਨਹੀਂ ਤੁਸੀਂ ਆਪਣੀ ਗੱਡੀ ਫਰੋੜ ਲਓ ਕਈ ਵਾਰ ਆਪਾਂ ਧਰ ਕੇ ਭੁੱਲ ਜਾਂਦੇ ਆ ਕਹਿੰਦੇ ਵੀ ਨਹੀਂ ਕਹਿੰਦੇ ਵੀ ਮੈਂ ਗੱਡੀ ਦੇਖ ਲਈ ਕਹਿੰਦੇ ਵੀ ਮੈਨੂੰ ਪੈਸੇ ਨਹੀਂ ਮਿਲਗੇ ਠੀਕ ਹੈ ਮੇਰੇ ਵੀ ਮਾਲਕ ਨਾਲ ਗੱਲ ਹੋਈ ਉਹ ਕਹਿੰਦੇ ਵੀ ਹਾਂ ਹੋਈ ਹੈ ਮਾਲਕ ਨਾਲ ਗੱਲ ਕਹਿੰਦੇ ਮਾਲਕ ਕਹਿੰਦਾ ਵੀ ਪਾਤੜਾ ਵਾਲੀ ਗੱਡੀ ਲੈ ਕੇ ਗੱਡੀ ਲੈ ਕੇ ਪਾਤੜਾ ਆ ਗਏ ਨੇ ਪਾਤੜਾ ਜਦੋਂ ਆਏ ਨੇ ਪਾਲ ਮਿਸਤਰੀ ਦੀ ਦੁਕਾਨ ਤੇ ਮੇਰੇ ਡੈਡੀ ਜਿੱਤੇ ਮੇਰੇ ਕੁੱਟਮਾਰ ਕਰਨ ਤੋਂ ਬਾਅਦ ਜਿੰਨੇ ਵੀ ਸੀਏ ਸਟਾਫ ਵਾਲੇ ਕੁੱਟਮਾਰ ਕਰਦੇ ਨੇ ਐਮਿਉ ਨੇ ਨਾ ਕੁੱਟਮਾਰ ਕੀਤੀ ਗਈ ਹੈ ਮੇਰੇ ਡੈਡੀ ਦਾ ਚਾਚਾ ਕਾਲਾ ਜਿਹੜਾ ਕੀ ਉਹ ਉਸ ਟਾਈਮ ਉੱਤੇ ਮੌਜੂਦ ਸੀਗਾ ਕਿਉਂਕਿ ਮੇਰੇ ਡੈਡੀ ਨਾਲ ਮੇਰੀ ਗੱਲ ਹੋਈ ਸੀ ਮੇਰੇ ਡੈਡੀ ਨੇ ਮੈਨੂੰ ਫੋਨ ਲਾ ਕੇ ਸਾਰੀ ਚੀਜ਼ਾਂ ਦੱਸੀਆਂ ਸੀ ਕਿ ਮੈਨੂੰ ਕਾਲੇ ਚਾਚੇ ਨੇ ਕੋਲ ਖੜ ਕੇ ਘਟਵਾਇਆ ਹੈ ਮੈਨੂੰ ਛਡਾ ਕੇ ਨਹੀਂ ਲੈ ਕੇ ਆਏ ਮੈਨੂੰ ਗੋਰਾ ਪਾਪਾ ਛਡਾ ਕੇ ਲੈ ਕੇ ਆਇਆ ਹੈ ਜ਼ਿੰਮੇਵਾਰੀ ਲੈ ਕੇ ਉਸ ਤੋਂ ਬਾਅਦ ਜਿਸ ਦਿਨ ਇਹ ਡੈਥ ਹੋਈ ਆ ਉਸ ਦਿਨ ਜਿਸ ਦਿਨ ਦਵਾਈ ਖਾਧੀ ਆ ਉਸ ਦਿਨ ਮੈਨੂੰ ਫੋਨ ਕੀਤਾ ਸਵੇਰੇ ਮੇਨਾਂ 8 ਵਜੇ ਗੱਲ ਹੋਈ ਐ ਬਕਾਇਦਾ ਫੋਨ ਦੇ ਡਿਟੇਲ ਚੈੱਕ ਕਰਾਈਆਂ ਜਾਣ ਠੀਕ ਐ ਮੇਰੇ ਡੈਡੀ ਦੇ ਕੋਲ ਦੋ ਫੋਨ ਸੀਗੇ ਆਈਫੋਨ ਸੀ ਇੱਕ ਆਈਫੋਨ ਮੇਰਾ ਦਿੱਤਾ ਹੋਇਆ ਫੋਨ ਸੀਗਾ ਠੀਕ ਐ ਉਹਦੇ ਵਿੱਚ ਸਾਰੇ ਆਈਡੀ ਪ੍ਰੂਫ ਮੇਰੇ ਚੱਲ ਰਹੇ ਨੇ ਠੀਕ ਐ ਤੇ ਉਹਦੇ ਵਿੱਚ ਜਿਹੜਾ ਨੰਬਰ ਐ ਉਹ ਵੀ ਮੇਰੇ ਪ੍ਰੂਫ ਤੇ ਐ ਨੰਬਰ ਠੀਕ ਐ ਤੇ ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੇ ਘਰ ਆ ਗਏ ਮੇਨਾਂ ਗੱਲ ਹੋਈ ਸਵੇਰੇ ਵੀ ਉਸ ਤੋਂ ਬਾਅਦ 11 ਵਜੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਹੈ 12:05 ਮਿੰਟ ਤੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਹੈ ਡੈਡੀ ਦੀ ਉਹਨਾਂ ਨੇ ਬਸ ਮੈਨੂੰ ਕਾਲ ਦੇ ਵਿੱਚ ਇਹ ਗੱਲ ਕਹੀ ਹੈ ਕਹਿੰਦੇ ਵੀ ਕਾਲੇ ਨੇ ਮੈਨੂੰ ਕੋਲ ਖੜਕੇ ਘਟਵਾਇਆ ਠੀਕ ਹੈ ਵੀ ਪਾਲ ਮਿਸਤਰੀ ਨੂੰ ਤੇ ਕਾਲੇ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਠੀਕ ਹੈ ਇਹਨਾਂ ਨੇ ਕੁੱਟਿਆ ਇੱਕ ਦਾ ਨਾਮ ਲਖਵਿੰਦਰ ਸਿੰਘ ਹੈ ਮਲਾਜ਼ਮ ਦੀ ਗੱਡੀ ਸੀਗੀ ਲਖਵਿੰਦਰ ਸਿੰਘ ਪਿੰਡ ਹਰਿਆਉ ਦਾ ਰਹਿਣ ਵਾਲਾ ਤੇ ਉਹਦੇ ਦਾ ਡਰਾਈਵਰ ਆ ਇੱਕ ਦੇਸਾ ਦੇਸਾ ਤੇ ਇੱਕ ਉਹਦਾ ਭਰਾ ਇੱਕ ਉਹਦਾ ਭਤੀਜਾ ਜਿਨ੍ਹਾਂ ਨੇ ਕੁੱਟ ਮਾਰ ਕੀਤੀ ਹੈ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ 12:40 ਮਿੰਟ ਤੇ ਉਹਨਾਂ ਨੇ ਮੈਨੂੰ ਵੀਡੀਓ ਸੈਂਡ ਕੀਤੀਆਂ ਨੇ ਵੀਡੀਓ ਸੈਂਡ ਕੀਤੀਆਂ ਨੇ ਮੈਨੂੰ ਜਦੋਂ ਮੈਨੂੰ ਉਹਨਾਂ ਨੇ ਵੀਡੀਓ ਸੈਂਡ ਕੀਤੀਆਂ ਮੈਂ ਨਾਲ ਦੀ ਨਾਲ ਉਹਨਾਂ ਨੂੰ ਮੈਸੇਜ ਕੀਤਾ ਫੋਨ ਲਾਇਆ ਫੋਨ ਲਾ ਕੇ ਮੈਂ ਗੱਲ ਕੀਤੀ ਮੈਂ ਕਿਹਾ ਵੀ ਡੈਡੀ ਤੁਸੀਂ ਕੀ ਕਰ ਜਾਂਦੇ ਹੋ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਹੈ ਕਿ ਇਹਨੇ ਪੁੱਤ ਨੇ ਗੋਲੀ ਖਾ ਲਈ ਹੈ ਆਪਦਾ ਧਿਆਨ ਰੱਖੀ ਮੈਨੂੰ ਇਨਸਾਫ ਦਿਵਾ ਦਿਓ ਠੀਕ ਹੈ ਬਸ ਮੇ ਨਾਲ ਆਹੀ ਗੱਲ ਹੋਈ ਹੈ ਮੇਨ ਨਾਲ ਹੋਰ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੇਰੇ ਪਾ ਡੈਡੀ ਦੇ ਫੋਨ ਦੇ ਡਿਟੇਲਾਂ ਚੈੱਕ ਕਰਾਈਆਂ ਜਾਣ ਹਜੇ ਤੱਕ ਨਾ ਤਾਂ ਫੋਨ ਬਰਾਮਦ ਹੋਏ ਨੇ ਠੀਕ ਹੈ ਉਹ ਫੋਨ ਬਰਾਮਦ ਕੀਤੇ ਜਾਣ ਕਿਉਂਕਿ ਸਾਰੇ ਰਲੇ ਮਿਲੇ ਨਹੀਂ ਮੇਰੇ ਭਰਾ ਨੂੰ ਇੰਨਾ ਗੱਲਾਂ ਦਾ ਨਹੀਂ ਪਤਾ ਮੇਰਾ ਭਰਾ ਭੋਲਾ ਬਹੁਤ ਹੈ ਮੇਰੀ ਮਾਂ ਹੈ ਨਹੀਂ ਵੀ ਠੀਕ ਹੈ ਮੈਂ ਬਹੁਤ ਦੁਖੀ ਹਾਂ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਠੀਕ ਹੈ ਉੱਥੇ ਜਿਹੜੀ ਦੁਕਾਨ ਤੇ ਕੁੱਟਮਾਰ ਹੋਈ ਹੈ ਜਿਉ ਨਾਲ ਮਿਲੇ ਹੋਏ ਨਹੀਂ ਸੀਗੇ ਤਾਂ ਉੱਥੋਂ ਦੇ ਕੈਮਰੇ ਵੀ ਗਾਇਬ ਨੇ ਉਹਦੋਂ ਦੇ ਕੈਮਰੇ ਵੀ ਗਾਇਬ ਕੀਤੇ ਗਏ ਨੇ ਤੇ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀਗਾ ਮੈਂ ਉੱਥੇ ਆਉਂਦੀ ਜਾਂਦੀ ਸੀਗੀ ਮੇਰੇ ਡੈਡੀ ਮੇਰੇ ਕੋਲ ਆਉਂ ਜਾਂਦੇ ਸਾਰੇ ਮੇਰੇ ਨਾਲ ਗੱਲ ਕਰਦੇ ਸੀਗੇ ਠੀਕ ਹੈ ਤੇ ਜਦੋਂ ਮੈਂ ਅੱਜ ਉੱਥੇ ਗਈਆਂ ਤਾਂ ਮੈਨੂੰ ਉੱਥੇ ਵੜਨ ਨਹੀਂ ਦਿੱਤਾ ਗਿਆ ਉਹਨਾਂ ਨੇ ਮੈਨੂੰ ਤਾਂ ੱਟਕੇ ਮਾਰ ਕੇ ਕੱਢ ਦਿੱਤਾ ਗਿਆ ਮੇਰੇ ਚਾਚੇ ਕਾਏ ਹਨ ਮੇਰਾ ਪ੍ਰਾ ਕੋਈ ਨਹੀਂ ਬੋਲਿਆ ਮੈਨੂੰ ਮੇਰੇ ਪ੍ਰਾ ਅਨੁਸਾਰਿਆਂ ਨੇ ਪੜ੍ਹਾਇਆ ਹੋਇਆ ਮੇਰੇ ਪ੍ਰਾ ਨੂੰ ਕੁਛ ਨਹੀਂ ਪਤਾ ਉਹ ਬਹੁਤ ਪੋੜਾ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ ਵਾਇਰਲ ਜੀ ਦਾ ਕਾਲਾ ਵਾਇਰਲ ਜੀ ਕੀ ਪਤਾ ਹੈ ਤਾਂ ਇਸ ਤਰ੍ਹਾਂ ਦੋਸਤੋ ਟਰੱਕ ਡਰਾਈਵਰ ਦੀ ਧੀ ਨੇ ਕੱਲੀ ਕੱਲੀ ਗੱਲ ਦੱਸ ਦਿੱਤੀ ਹੈ ਤੁਸੀਂ ਕਹਿਣਾ ਚਾਹੋਗੇ ਦੋਸਤੋ ਇਸ ਮਾਮਲੇ ਦੇ ਬਾਰੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਅਤੇ ਅਜਿਹੀ ਹੋਰ ਲੇਟੈਸਟ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ